ਗਰੀਬਾਂ ਨੂੰ ਜਿਹੜੀ ਇੱਕ ਇੱਕ ਗੱਟਾ ਕਣਕ ਮਿਲਦੀ ਸੀ, ਜਿੰਨੇ ਪਰਿਵਾਰ ਦੇ ਮੈਂਬਰ ਸੀ, ਓਨੇ ਹੀ ਗੱਟੇ ਡਿਪੂਆਂ ਤੋਂ ਲੈ ਕੇ ਆਉਂਦੇ ਸੀ। ਉਹ ਕਾਂਗਰਸ ਪਾਰਟੀ ਦੀ ਦੇਣ ਸੀ। ਇਹਨਾਂ ਨੇ ਅੱਜ ਆਉਂਦੇ ਹੀ ਜਿਹੜੀ ਗਰੀਬਾਂ ਨੂੰ ਕਣਕ ਮਿਲਦੀ ਸੀ, ਉਹ ਬੰਦ ਕਰ ਦਿੱਤੀ। ਜੇ ਬੀਬੀਆਂ ਦਾ ਬੱਸਾਂ ਦਾ ਕਿਰਾਇਆ ਮਾਫ ਕੀਤਾ, ਤਾਂ ਉਹ ਕਾਂਗਰਸ ਪਾਰਟੀ ਨੇ ਕੀਤਾ। ਫਿਰ ਮੈਂ ਕਿਹਾ ਵੀ ਤੁਸੀਂ ਕਹਿੰਦੇ 70 ਸਾਲ, ਉਹ ਯਾਰ ਸਾਨੂੰ ਤਾਂ 5 ਸਾਲ ਮਿਲਿਆ ਤੇ ਅਸੀਂ 5 ਸਾਲਾਂ ਦੇ ਵਿੱਚ ਪਿੰਡਾਂ 'ਚ ਕੰਮ ਹੀ ਨਹੀਂ ਛੱਡਿਆ। ਜਿੰਨੀ ਡਿਵੈਲਪਮੈਂਟ ਕਾਂਗਰਸ, ਪਹਿਲਾਂ ਬਾਹਰ ਦੇ ਐਮਪੀ ਬਣਦੇ ਸੀ, ਐਮਪੀ ਬਣ ਕੇ ਆਪਣੇ ਹਲਕੇ 'ਚ ਜਾ ਕੇ ਬੈਠ ਜਾਂਦੇ ਸੀ, ਕਦੇ ਜੀਰੇ ਹਲਕੇ ਦੇ ਵਿੱਚ ਮੂੰਹ ਨਹੀਂ ਸੀ ਵਿਖਾਉਂਦੇ। ਤਿੰਨ ਵਾਰ ਆਪਾਂ ਜੋਰਾ ਸਿੰਘ ਮਾਨ ਨੂੰ ਜਿਤਾਇਆ, ਬ੍ਰਹਮਪੁਰਾ ਆਪਾਂ ਨੂੰ ਫੰਡ ਨਹੀਂ ਮਿਲਦੇ, ਆਪਾਂ ਮੰਨਣ ਵਾਲੇ ਚਾਹੀਏ। ਆਪਣਾ ਐਮਪੀ ਬਣ ਗਿਆ, ਇੰਨੇ ਕੁ ਫੰਡ ਆਪਾਂ ਨੂੰ ਮਿਲਣਗੇ ਕਿ ਜਿਹੜੇ ਪਿੰਡਾਂ ਦੇ ਵਿੱਚ ਅਧੂਰੇ ਕੰਮ ਪਏ ਆ ਜਾਂ ਸ਼ਹਿਰਾਂ ਦੇ ਵਿੱਚ ਪਏ ਆ, ਆਪਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ। ਉਹਨਾਂ ਨੇ ਆਪਣੇ ਆਪ ਹੀ ਜੀਰੇ ਹਲਕੇ ਦੇ ਸਤਿਕਾਰਯੋਗ ਸਰਦਾਰ ਨਸੀਬ ਸਿੰਘ ਜੀ ਖਾਲਸਾ ਨੂੰ ਕਿ ਉਹ ਆਪਣੇ ਵਿਚਾਰ ਰੱਖਣਗੇ। ਤੇ ਨਾਲ ਦੀ ਨਾਲ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਜਿਹੜਾ ਵੀ ਸਾਥੀ ਆਪਣੇ ਵਿਚਾਰ ਰੱਖਣੇ ਚਾਹੁੰਦਾ ਹੈ, ਉਹ ਕਿਰਪਾ ਕਰਕੇ ਆਪਣਾ ਨਾਮ ਲਿਖਵਾ ਦੇਵੇ। ਜਦੋਂ ਸਰਦਾਰ ਕੁਲਬੀਰ
ਸਮਝਦਾ ਬੜੀ ਵਧੀਆ ਗੱਲ ਆ ਕਿ ਸਾਡੇ ਸਨਮਾਨਯੋਗ, ਸਾਡੇ ਹੋਣਹਾਰ ਔਰ ਸਾਡੇ ਜੀਰੇ ਹਲਕੇ ਦੀ ਆਨ ਬਾਨ ਸ਼ਾਨ, ਕਿ ਸਾਨੂੰ ਨਿਧੜਕ ਲੀਡਰ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਉਹ ਐਮਪੀ ਮਿਲ ਰਹੇ। ਔਰ ਵੀਰੋ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਾਥ ਮੋਢੇ ਨਾਲ ਮੋਢਾ ਲਾ ਕੇ ਦਈਏ, ਕਿਉਂਕਿ ਜਿਹੜੀ ਇਹ ਇਲੈਕਸ਼ਨ ਆ, ਇਕੱਲੇ ਜੀਰੇ ਹਲਕੇ ਦੇ ਨਹੀਂ, ਨੌ ਹਲਕਿਆਂ 'ਚ ਇਲੈਕਸ਼ਨ ਹੋਣੀ ਆ। ਔਰ ਨੌ ਹਲਕਿਆਂ 'ਚ ਜਿਹੜੀ ਗੱਲ ਚੱਲਦੀ ਆ, ਉਹ ਜੀਰੇ ਦੀ ਚੱਲਦੀ ਆ, ਕਿਉਂਕਿ ਕੋਈ ਵੀ ਗੱਲ ਕਰਦਾ ਹੈ, ਜੀਰਾ ਸਾਹਿਬ।
ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ।
ਇੰਡੀਅਨ ਨੈਸ਼ਨਲ ਕਾਂਗਰਸ ਸਾਥੀਓ, ਆਵਾਜ਼ ਨਹੀਂ ਆਉਂਦੀ।
ਜਿੰਦਾਬਾਦ।
ਇੰਡੀਅਨ ਨੈਸ਼ਨਲ ਕਾਂਗਰਸ ਇੰਡੀਅਨ ਨੈਸ਼ਨਲ ਕਾਂਗਰਸ ਕੁਲਬੀਰ ਸਿੰਘ ਜੀਰਾ ਕੁਲਬੀਰ ਸਿੰਘ ਜੀਰਾ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਕੁਲਬੀਰ ਸਿੰਘ ਜੀਰਾ ਕੁਲਬੀਰ ਸਿੰਘ ਜੀਰਾ
ਜਿੰਦਾਬਾਦ। ਜਿੰਦਾਬਾਦ।
ਕੁਲਬੀਰ ਸਿੰਘ ਜੀਰਾ
ਸਰਦਾਰ ਇੰਦਰਜੀਤ ਸਿੰਘ ਜੀਰਾ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਰਦਾਰ ਇੰਦਰਜੀਤ ਸਿੰਘ ਜੀਰਾ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕੁਲਬੀਰ ਸਿੰਘ ਜੀਰਾ ਜਿੰਦਾਬਾਦ। ਕੁਲਬੀਰ ਸਿੰਘ ਜੀਰਾ, ਕੁਲਬੀਰ ਸਿੰਘ ਜੀਰਾ। ਕਾਂਗਰਸ ਪਾਰਟੀ। ਬਾਈ ਜੀ, ਆਵਾਜ਼ ਨਹੀਂ ਆਉਂਦੀ, ਬੋਲੋ, ਚਾਹ ਪਾਣੀ ਪੀਤਾ ਕਰੋ। ਕਾਂਗਰਸ ਪਾਰਟੀ।
ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਰਾਮਦਾਸ ਸਾਹਿਬ।
ਹਾਂ, ਕਿਉਂਕਿ ਸਾਡਾ ਤਾਂ ਲੀਡਰ ਚੜ੍ਹਦੀ ਕਲਾ ਵਾਲਾ ਤੇ ਅਸੀਂ ਕਿਉਂ ਸੁਸਤ ਰਹੀਏ? ਔਰ ਸਭ ਤੋਂ ਪਹਿਲਾਂ ਮੈਂ ਆਪਣੀ ਸਭ ਨੂੰ ਵਧਾਈਆਂ ਦੇਂਦਾ ਕਿ ਅੱਜ ਇਸ ਵਾਰ ਪਹਿਲੀ ਵਾਰ ਹੋਇਆ ਕਿ ਖਡੂਰ ਸਾਹਿਬ ਹਲਕੇ ਤੋਂ ਕੋਈ ਐਮਪੀ ਲੀਡਰ।
ਦੇ ਵਿੱਚ ਇਕੱਠੀ ਹੋਈ ਸਾਧ ਸੰਗਤ ਜੀ, ਸਾਡਾ ਮਹਿਬੂਬ ਨੇਤਾ, ਨੌਜਵਾਨ ਦਿਲਾਂ ਦੀ ਧੜਕਣ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਸਾਡੇ ਦਰਮਿਆਨ ਹਾਜ਼ਰ ਨੇ। ਆਓ ਗੱਜ ਕੇ ਬੁਲਾਈਏ ਫਤਿਹ, ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਮੈਂਬਰ ਸਾਹਿਬਾਨ ਔਰ ਮੇਰੇ ਬਾਪੂ ਦੀਆਂ ਬਾਹਾਂ, ਆਓ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਪਤਾ ਲੱਗਣਾ ਚਾਹੀਦਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਅੱਜ ਮੇਰੇ ਤੋਂ ਪਹਿਲਾਂ ਬੋਲਦਿਆਂ ਹੋਇਆਂ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ ਔਰ ਮੈਂ ਅੱਜ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ ਕਿ ਜੀਰਾ ਸਾਹਿਬ ਦਾ ਇੱਕ ਸੁਪਨਾ ਸੀ ਕਿ ਸ਼੍ਰੀ ਖਡੂਰ ਸਾਹਿਬ ਹਲਕੇ ਦੀ ਸੇਵਾ ਕਰਨ ਦਾ ਮੌਕਾ ਮਿਲੇ। ਜੀਰਾ ਸਾਹਿਬ ਨੇ 2014 'ਚ ਟਿਕਟ ਅਪਲਾਈ ਕੀਤੀ, ਪਰ ਉਦੋਂ ਸਰਦਾਰ ਹਰਮੰਦਰ ਸਿੰਘ ਗਿੱਲ ਸਾਹਿਬ ਨੂੰ ਟਿਕਟ ਮਿਲ ਗਈ। 2019 'ਚ ਟਿਕਟ ਅਪਲਾਈ ਕੀਤੀ ਤੇ ਉਹ ਜਿਹੜੀ ਟਿਕਟ ਸੀ, ਉਹ ਉਦੋਂ ਸਰਦਾਰ ਜਸਵੀਰ ਸਿੰਘ ਗਿੱਲ ਡਿੰਪਾ ਜੀ ਨੂੰ ਮਿਲ ਗਈ, ਜਿਨ੍ਹਾਂ ਨੂੰ ਤੁਸੀਂ 20,000 ਦੀ ਲੀਡ ਦੇ ਕੇ ਜਿਤਾ ਕੇ ਭੇਜਿਆ। ਅੱਜ ਬਾਪੂ ਤਾਂ ਨਹੀਂ ਆਪਣੇ 'ਚ, ਪਰ ਅੱਜ ਇਹ ਜਿਹੜੀ ਟਿਕਟ ਮਿਲੀ, ਇਹ ਬਾਪੂ ਦਾ ਸੁਪਨਾ ਤੇ ਹੈਗਾ ਹੀ ਹੈਗਾ, ਪਰ ਜੀਰੇ ਵਾਲਿਓ, ਇਹ ਟਿਕਟ ਜਿਹੜੀ ਆ, ਇਹ ਤੁਹਾਡੀ ਟਿਕਟ ਆ। ਕੱਲੇ ਕੱਲੇ ਨੇ ਐਮਪੀ ਬਣਨਾ ਤੁਸੀਂ ਜੀਰੇ ਵਾਲੇ ਹੋ। ਅੱਜ ਤੱਕ ਮੈਨੂੰ ਇੱਕ ਗੱਲ ਦੱਸਿਓ, ਇੱਕ ਗੱਲ ਦਾ ਜਵਾਬ ਦਿਓ ਕਿ ਅੱਜ ਤੱਕ 70 ਸਾਲ ਹੋ ਗਏ, ਅਸੀਂ ਵੋਟਾਂ ਬਣਾ ਪਾ ਕੇ ਕਦੀ ਜੋਰਾ ਸਿੰਘ ਮਾਨ ਆ ਗਿਆ, ਕਦੀ ਅਜਨਾਲਾ ਆ ਗਿਆ, ਕਦੀ ਡਿੰਪਾ ਜੀ ਆ ਗਏ, ਕਦੀ ਬ੍ਰਹਮਪੁਰਾ ਜੀ ਆ ਗਏ। ਤੁਹਾਡੇ ਚੋਂ ਕਿੰਨੇ ਬੰਦੇ ਆ, ਮੈਂ ਜਿੰਨਿਆਂ ਦਾ ਨਾਂ ਲਿਆ, ਜੇ ਕਿਸੇ ਨੇ ਘਰ ਵੀ ਇਹਨਾਂ ਦਾ ਵੇਖਿਆ ਹੋਵੇ? ਵੇਖਿਆ ਕਿਸੇ ਨੇ? ਤੇ ਜੀਰੇ ਵਾਲਿਓ, ਮੌਕਾ ਮਿਲਿਆ ਤੁਹਾਨੂੰ। ਮੇਰੇ ਤੋਂ ਪਹਿਲਾਂ ਭਜਨ ਸਿੰਘ ਜੀ ਨੇ, ਕੁਲਦੀਪ ਸਿੰਘ ਜੀ ਨੇ ਬੋਲਦਿਆਂ ਜਿਹੜੀਆਂ ਗੱਲਾਂ ਕੀਤੀਆਂ, ਅੱਜ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੀਦਾ। ਮੈਨੂੰ ਮੇਹਰ ਸਿੰਘ ਮਿਲਦਾ ਸਰ, ਕਹਿੰਦਾ, ਕਹਿੰਦਾ ਕਿ ਪੱਧਰੀ ਤੋਂ ਬੰਦੇ ਅਕਾਲੀ ਦਲ ਛੱਡ ਕੇ ਆਏ ਨੇ ਔਰ ਉਹਨਾਂ ਦਾ ਨਾਮ ਵੀ ਮੇਹਰ ਸਿੰਘ ਆ। ਉਹ ਕਹਿੰਦੇ 40 ਸਾਲ ਤੋਂ ਅਸੀਂ ਅਕਾਲੀ ਸੀ। ਅੱਜ ਲੋੜ ਕੀ ਆ? ਅੱਜ ਹਰ ਇੱਕ ਬੰਦੇ ਨੂੰ ਪਤਾ ਹੈ ਕਿ ਜੀਰਾ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਔਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਆਪਾਂ ਠੱਗੀ ਨਹੀਂ ਖਾਣੀ। ਆਪਾਂ ਅੱਗੇ ਠੱਗੀ ਖਾਧੀ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਨਰਿੰਦਰ ਮੋਦੀ ਜੀ ਨੇ ਇੱਕ ਗੱਲ ਕੀਤੀ, ਉਹ ਕਹਿੰਦਾ भाइयों और बहनों, आपके खाते में 15-15 लाख आएंगे। ਆਇਆ ਵੀ ਕਿਸੇ ਦੇ ਖਾਤੇ? ਬੋਲਦੇ ਨਹੀਂ, ਮੈਨੂੰ ਲੱਗਦਾ ਥੁੱਕ ਲਾ ਕੇ ਗਿਣੀ ਜਾਂਦੀ। ਕਿਸੇ ਦੇ ਖਾਤੇ ਨਹੀਂ ਆਏ, 5 ਰੁਪਏ ਨਹੀਂ ਆਏ। ਉਦੋਂ ਬਾਅਦ ਫਿਰ ਇੱਕ ਹੋਰ ਆ ਗਿਆ, ਉਹਨੇ ਪੱਗ ਬੰਨ੍ਹ ਲਈ ਭਗਤ ਸਿੰਘ ਵਾਲੀ, ਤੇ ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ ਕਹਿੰਦਾ ਭਗਤ ਸਿੰਘ ਦਾ ਵਾਰਸ ਹਾਂ। ਯਾਰ ਭਗਤ ਸਿੰਘ ਤਾਂ ਪੈਗ ਨਹੀਂ ਸੀ ਲਾਉਂਦਾ, ਭਗਤ ਸਿੰਘ ਤਾਂ ਨਹੀਂ ਕਹਿੰਦਾ ਸੀ ਮੈਂ ਦੋ ਦੋ ਵਿਆਹ ਕਰਾਉਣਾ, ਔਰ ਝੂਠ ਬੋਲਿਆ। ਉਹ ਕਹਿੰਦਾ ਸੀ ਬੀਬੀਆਂ ਨੂੰ, ਕਹਿੰਦਾ 1000 ਰੁਪਇਆ ਹਰ ਮਹੀਨੇ ਤੁਹਾਡੇ ਖਾਤੇ ਆਇਆ ਕਰੂ, ਕਹਿੰਦਾ ਸੀ। ਤੇ ਬੀਬੀਆਂ ਵਿਚਾਰੀਆਂ ਨੇ ਕੀ ਕੀਤਾ, ਉਹਨਾਂ ਨੇ ਬੰਦਿਆਂ ਨੂੰ ਵੀ ਨਹੀਂ ਦੱਸਿਆ। ਬੰਦੇ ਦਾ ਕਾਂਗਰਸ ਦਾ ਬੂਥ ਲਾਉਂਦੇ ਨੇ ਤੇ ਬੀਬੀਆਂ ਚੁੱਪ ਕਰਕੇ ਝਾੜੂ ਵਾਲੇ ਵੱਲ ਟੀ ਕਰਾ ਆਈਆਂ। ਉਹ ਕਿਉਂ ਕਰਾ ਕੇ ਆਈਆਂ? ਕਿਉਂਕਿ ਸਾਰਿਆਂ ਨੇ ਸਲਾਹ ਕਰ ਲਈ ਕਿ 1000 ਰੁਪਇਆ ਆਊਗਾ ਤੇ ਨਜ਼ਾਰੇ ਲਿਆ ਕਰਾਂਗੇ। ਅੱਜ ਵਿਚਾਰੀਆਂ ਨੇ ਬਟੂਏ ਵੀ ਨਵੇਂ ਖਰੀਦੇ ਕਿ ਪੁਰਾਣੇ ਬਟੂਆਂ ਦਾ ਤਾਂ ਪਤਾ ਹੁੰਦਾ ਕਿ ਇਹ ਇੰਨਾ ਪੁਰਾਣਾ ਬਟੂਆ ਹੈ। ਉਹ ਭਗਵੰਤ ਵਾਲੇ 1000 ਰੁਪਏ ਲਈ ਪਰਸ ਵੀ ਨਵਾਂ ਲਿਆ। ਤੇ ਮੈਂ ਅੱਗੇ ਆਖਿਆ ਹੁਣ ਪਰਸ ਸੁੱਟੇ ਹੋਣਾ ਰੱਖਿਓ, ਜੇ ਸਰਕਾਰ ਬਣ ਗਈ ਅਸੀਂ ਬੀਬੀਆਂ ਨੂੰ, ਹਰ ਗਰੀਬ ਪਰਿਵਾਰ ਨੂੰ ਰਾਹੁਲ ਗਾਂਧੀ ਜੀ ਨੇ ਕਿਹਾ ਕਿ 8500 ਰੁਪਈਆ ਮਹੀਨੇ ਦਾ ਦਿਆ ਕਰਾਂਗੇ, ਲੱਖ ਰੁਪਈਆ ਸਾਲ ਦਾ ਦਿਆ ਕਰਾਂਗੇ, ਅਸੀਂ ਤਾਂ ਵਾਅਦਾ ਕੀਤਾ। ਔਰ ਭਰਾਵੋ, ਮੈਂ ਇੱਕ ਪਿੰਡ ਗਿਆ ਮੱਖਣ ਮੰਡੀ, ਉਸ ਮੱਖਣ ਮੰਡੀ ਪਿੰਡ ਦੇ ਵਿੱਚ ਮੈਨੂੰ ਲੋਕ ਕਹਿੰਦੇ ਕਾਂਗਰਸ ਚੰਗੀ, ਤੇ ਮੈਂ ਕਿਹਾ ਪਹਿਲਾਂ ਵੋਟਾਂ ਕਿਉਂ ਨਾ ਪਾਈਆਂ? ਕਹਿੰਦੇ ਸਾਨੂੰ ਭੁਲੇਖਾ ਸੀ। ਅੱਜ ਵੀ ਕਈ ਸੱਜਣ ਅੱਜ ਕਹਿੰਦੇ ਆ ਦਿਲੋਂ ਜ਼ੋਰ ਲਾਉਣਾ, ਤੇ ਜਦੋਂ 22 ਦਾ ਇਲੈਕਸ਼ਨ ਸੀ ਉਦੋਂ ਕਹਿੰਦੇ ਨਹੀਂ ਯਾਰ, ਇੱਕ ਇਹਨੂੰ ਬੰਦੇ ਦਾ ਪੁੱਤ ਬਣਾਉਣਾ, ਬਦਲਾਅ ਵੇਖੀਏ।
ਮੈਂ ਤਾਂ ਉਵੇਂ ਦਾ ਉਵੇਂ ਹੀ ਹਾਂ, ਮੇਰਾ ਤਾਂ ਕੰਮ ਪੂਰਾ ਚੱਲਦਾ, ਪਰ ਜਿਹੜੇ ਬਦਲਾਅ ਦੇ ਚੱਕਰ 'ਚ ਗਏ ਸੀ ਅੱਜ ਬੌਂਦਲੇ ਫਿਰਦੇ ਆ। ਅੱਜ ਉਹਨਾਂ ਨੂੰ ਮਿਲੋ ਵਿਚਾਰਿਆਂ ਨੂੰ। ਅੱਜ ਇਹਨੇ ਗੱਲ ਕੀਤੀ ਨਾ ਰਘਬੀਰ ਨੇ, ਕਹਿੰਦਾ ਜੀ ਉਹ ਜਿਹੜਾ ਮੁੱਖ ਮੰਤਰੀ ਹੈ ਉਸੇ ਪਾਣੀ ਨੂੰ ਪੀਤੀ ਜਾਂਦਾ ਤੇ ਉਹੀ ਸਿਰ 'ਚ ਪਾਈ ਜਾਂਦਾ। ਬਾਈ ਰੱਬ ਲੱਤ ਨਹੀਂ ਮਾਰਦਾ, ਰੱਬ ਮੱਤ ਮਾਰਦਾ। ਮੱਤ ਵੱਜ ਗਈ ਇਹਨਾਂ ਦੀ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਮੈਨੂੰ ਇੱਕ ਗੱਲ ਦੱਸਿਓ, ਜਦੋਂ ਸਰਕਾਰ ਸੀ ਹੱਥ ਖੜੇ ਕਰਕੇ ਦੱਸਿਓ ਕਿ ਕਿੰਨਿਆਂ ਦੇ ਕਾਰਡ ਬਣੇ ਆ ਬਈ, ਹੁਣ ਕਿੰਨੇ, ਹੁਣ ਕੱਟੇ ਕਿੰਨਿਆਂ ਦੇ ਗਏ, ਉਹ ਹੱਥ ਖੜੇ ਕਰੋ। ਕਣਕ ਵਾਲੇ ਕਾਰਡ ਕਿੰਨਿਆਂ ਦੇ ਕੱਟੇ ਗਏ? ਕਿਸੇ ਦਾ ਨਹੀਂ ਕੱਟਿਆ। ਕਣਕ 30 ਕਿਲੋ ਮਿਲ ਰਹੀ ਹੈ ਤੁਹਾਨੂੰ ਸਾਰਿਆਂ ਨੂੰ। ਹੁਣ ਜਿੰਨਿਆਂ ਨੂੰ 5 ਕਿਲੋ ਮਿਲਦੀ ਉਹ ਹੱਥ ਖੜੇ ਕਰੇ, ਨਹੀਂ ਤੇ ਫਿਰ ਮੈਂ ਚੰਗਾ ਸੀ ਜਾਂ ਸਿਰ ਜਿਹਾ ਖੁਰਕਣ ਵਾਲਾ ਚੰਗਾ? ਬੋਲਦੇ ਨਹੀਂ। 30 ਕਿਲੋ ਆਉਂਦੀ ਸੀ ਤੇ ਕਈ ਤਾਂ 50 ਲੈ ਜਾਂਦੇ ਸੀ, ਹੁਣ 5 ਕਿਲੋ ਆਉਂਦੀ ਹੈ। ਸਾਰੇ ਜੀ ਬਹਿ ਕੇ ਦਾਣੇ ਗਿਣੀ ਚੱਲਿਆ ਕਰੋ ਕਿ 5 ਕਿਲੋ ਚ ਕਿੰਨੇ ਕੁ ਦਾਣੇ। ਉਹ ਯਾਰ ਮਾੜਾ ਮੋਟਾ ਤਾਂ ਸੋਚੋ, ਮਾੜਾ ਮੋਟਾ। ਕੋਠਿਆਂ ਦੇ ਪੈਸੇ ਆ ਗਏ, ਪਲਾਟ ਕੱਟਦੇ ਤੇ ਖੜਾ ਹੋ ਕੇ 10 2500 ਰੁਪਈਆ ਲਾਉਂਦਾ ਹੀ ਹੋਣਾ ਭਗਵੰਤ ਮਾਨ ਪੈਨਸ਼ਨ ਦਾ ਦਿੰਦਾ। ਆਉਂਦਾ ਬਾਬਾ ਫਿਰ ਹੋ ਗਿਆ ਕਰਨੈਲ ਸਿੰਘ ਆਉਂਦਾ ਐਵੇਂ ਆਉਂਦਾ, ਦੱਸ ਤੈਨੂੰ ਕੱਲੇ ਨਹੀਂ ਆਉਂਦਾ, ਮੇਰੇ ਨਾਲ ਤੇਰੀ ਜੇਬ 'ਚ ਹੀ ਪਾ ਦਿੰਦਾ ਕੱਲੇ ਦੇ। ਚੰਨੀ ਵਾਲਾ 1500 ਆਉਂਦਾ, ਆਉਂਦਾ ਚੰਨੀ ਵਾਲਾ, ਚੰਨੀ ਵਾਲਾ ਤਾਂ ਆਉਂਦਾ ਯਾਰ, ਐ ਕਿ ਝੂਠ ਮਾਰ ਤੇਰਾ ਤਾਂ ਉਹ ਆ। ਮੈਂ ਕੱਲ ਇੱਕ ਜੰਡਿਆਲੇ ਗੁਰੂ ਪਿੰਡ 'ਚ ਚਲਾ ਗਿਆ, ਠੀਕ ਹੈ, ਮੈਂ ਉੱਥੇ ਆਖਿਆ ਵੀ ਦਾਣੇ 30 ਕਿਲੋ ਮਿਲਦੇ ਆ। ਉਹ ਅੱਗੇ ਇੱਕ ਬੀਬੀ ਬੈਠੀ ਸੀ ਭੈਣ, ਉਹ ਕਹਿੰਦੀ ਹੂੰ। ਮੈਂ ਕਿਹਾ ਹੁਣ 5 ਕਿਲੋ ਮਿਲਦੇ ਆ, ਕਹਿੰਦੀ ਹੂੰ। ਮੈਂ ਕਿਹਾ ਭਗਵੰਤ ਮਾਨ ਚੰਗਾ, ਕਹਿੰਦੀ ਹੂੰ। ਮੈਂ ਕਿਹਾ ਦੱਸੋ ਕਾਂਗਰਸ ਚੰਗੀ, ਕਹਿੰਦੀ ਹੂੰ। ਮੈਂ ਕਿਹਾ ਮੈਨੂੰ ਲੱਗਦਾ ਬੀਬੀ ਤੇਰਾ ਸਿਰ ਐਂ ਹੀ ਹੁੰਦਾ, ਐ ਤੇ ਹਿੱਲਦਾ ਹੀ ਨਹੀਂ। ਮੈਂ ਕਿਹਾ ਇਹ ਨਹੀਂ ਹੁੰਦਾ। ਇਸ ਕਰਕੇ ਇਹ ਆ ਕਿ ਬਾਬੇ ਕਰਨੈਲ ਸਿੰਘ ਨੂੰ ਤਾਂ ਕਹਿ ਦਿਓ ਕਿ ਤੈਨੂੰ 2500 ਮਿਲਦਾ, ਕਹਿੰਦਾ ਹਾਂ। ਇਹਨੂੰ ਕਹਿੰਦੇ 1500 ਮਿਲਦਾ, ਕਹਿੰਦਾ ਹਾਂ। ਜਿਹੜਾ ਤੈਨੂੰ ਪਲਾਟ ਦੇ ਕੇ ਗਏ ਸੀ ਬਾਪੂ ਮੇਰਾ ਹੈਗਾ ਜੇ ਤੇ ਖਾਲੀ ਕਰਾ ਲਿਆ ਮੈਂ। ਹੈਂ? ਤੇ ਬਾਪੂ ਨੇ ਜੇ ਪਲਾਟ ਦਿੱਤਾ ਤੇ ਸੁੱਖ ਬਣਿਆ ਨਾ। ਤੇ ਆ ਜਿਹੜਾ ਹੁਣ ਜਿਹੜਾ ਸਿਰ ਜਿਹਾ ਖੁਰਕਦਾ ਐ ਇਹ ਕਰਕੇ ਇਹਨੇ ਦਿੱਤਾ ਕਿ ਇਹਨੂੰ ਪਲਾਟ ਅਜੇ ਤੱਕ? ਹੱਥ ਖੜੇ ਕਰੋ ਵੀ। ਕਿਤੇ 5 ਰੁਪਏ ਦਿੱਤੇ ਕਿਸੇ ਪਿੰਡ 'ਚ? ਉਹ ਗਿੱਲ ਸਰਪੰਚ ਕਿੱਥੇ ਹੈ ਯਾਰ?
ਗਿੱਲ ਕਿੱਥੇ ਆ ਤੁਹਾਨੂੰ? ਓਏ ਉਹਦਾ ਹੋਇਆ ਸੰਗੀ ਦਾ ਥੋੜੀ ਹੁੰਦਾ। ਰਾਤ ਮੈਂ ਵੈਰੋਵਾਲ ਸੀ, ਵੈਰੋਵਾਲ। ਮੈਨੂੰ ਕਹਿੰਦੇ ਜੀ ਜਿਹੜਾ ਨਵਾਂ ਪੰਥ ਆਇਆ, ਉਹ ਸਾਰਿਆਂ ਨੇ ਪਿੰਡ ਦੇ ਵਿੱਚ ਕਹਿਤਾ ਕਿ ਇੱਥੇ ਬੂਥ ਨਹੀਂ ਲੱਗੂ। ਜਿੰਨੇ ਜਣੇ ਤੁਸੀਂ ਬੈਠੇ ਹੋ, ਇੰਨੇ ਬੰਦੇ ਇਕੱਲੇ ਵੈਰੋਵਾਲ 'ਚ ਬੈਠੇ ਸੀਗੇ। ਤੇ ਉਹ ਦੱਸਾਂ ਕੀ ਕਹਿੰਦੇ? ਕਹਿੰਦੇ ਤੇਰੇ ਬਾਪੂ ਦੇ ਯਾਰ ਆ, ਬੂਥ ਵੀ ਲਾਵਾਂਗੇ ਤੇ ਪਿੰਡ ਵੀ ਵਧਾਵਾਂਗੇ, ਤੇਰੇ ਨਾਲ ਵਾਅਦਾ ਕਰਦੇ ਹਾਂ। ਅੱਜ ਸੁਪਨਾ ਬਾਪੂ ਦਾ ਪੂਰਾ ਕਰਨਾ ਹੈ। ਤਕੜੇ ਹੋ ਜਾਓ, ਪਿੰਡ ਪਿੰਡ ਜਾਓ, ਘਰ ਘਰ ਜਾਓ। ਅੱਜ ਕਿੰਨੇ ਸਰਪੰਚ ਤੇ ਕਿੰਨੇ, ਇਸ ਕਰਕੇ ਮੇਰੀ ਇੱਕ ਬੇਨਤੀ ਆ, ਆ ਪੈਲਸ ਵਾਲੇ ਵੀਰ ਜਿਹੜੇ ਕੋਸਿਆਂ ਵਾਲੇ ਕੱਟੜ ਅਕਾਲੀ, ਅੱਜ ਉਹ ਜੁਆਇਨ ਕਰ ਗਏ। ਨਿੰਦਰ ਸਿੰਘ ਮੱਲ੍ਹੀ ਅੱਜ ਉਹ ਜੁਆਇਨ ਕਰ ਗਿਆ। ਅੱਜ ਮੇਹਰ ਸਿੰਘ ਪੱਧਰੀ ਉਹ ਜੁਆਇਨ ਕਰ ਗਿਆ, ਉਹਦੇ ਸਾਥੀ ਜੁਆਇਨ ਕਰ ਗਏ। ਇਹ ਬਈ ਇੰਜ ਨਹੀਂ ਜੁਆਇਨ ਕੀਤੇ, ਇਹਨਾਂ ਨੂੰ ਘਰੇ ਜਾ ਕੇ ਕਿਹਾ ਗਿਆ ਕਿ ਟਿਕਟ ਮਿਲੀ ਹੈ ਜੀਰੇ ਵਾਲੇ ਨੂੰ। ਅੱਜ ਜੀਰੇ ਹਲਕੇ 'ਚ ਕੋਈ ਉਮੀਦਵਾਰ ਨਹੀਂ ਕਿ ਜਿਹਦੀ ਲੋਕਾਂ ਨੂੰ ਸ਼ਰਮ ਹੋਵੇ। ਅੱਜ ਹਰੇਕ ਬੰਦਾ ਤੁਹਾਨੂੰ ਵੋਟ ਪਾਉਣ ਨੂੰ ਫਿਰਦਾ, ਹਰ ਬੰਦਾ, ਹਰ ਬੰਦਾ ਵੋਟ ਪਾਉਣ ਨੂੰ ਫਿਰਦਾ। ਪਰ ਉਹ ਕਹਿੰਦਾ ਯਾਰ ਮੈਨੂੰ ਕਹੋ ਤਾਂ ਸਹੀ। ਹੁਣ ਜੇ ਵਿਆਹ ਰੱਖਿਆ ਹੋਵੇ ਘਰੇ, ਜੇ ਘਰੇ ਵਿਆਹ ਰੱਖਿਆ ਹੋਵੇ ਤੇ ਚਾਚੇ ਨੂੰ ਕਾਰਡ ਨਾ ਦਈਏ ਤੇ ਚਾਚੇ ਕੱਪੜੇ ਵੀ ਸਵਾ ਲੈਂਦਾ, ਤੇ ਚਾਚਾ ਇਹ ਉਡੀਕਦਾ ਕਿ ਬਈ ਭੈਣ ਮੇਰੀ ਆਊਗੀ, ਮੁੰਡੇ ਦੀ ਭੂਆ, ਤੇ ਉਹ ਆਪੇ ਆਣ ਕੇ ਲੈ ਜੂਗੀ। ਉਹ ਕੱਪੜੇ ਆਪਦੇ ਵੀ ਸਿਉਂਦਾ, ਜਵਾਕਾਂ ਦੇ ਵੀ ਸਿਉਂਦਾ, ਭਤੀਜੇ ਦਾ ਵਿਆਹ। ਤੇ ਜਿੱਦਣ ਜਾਗੋ ਹੁੰਦੀ ਆ, ਉਹ ਵੇਖਦਾ ਕਿ ਅੱਜ ਸੱਦਿਆ ਨਹੀਂ ਕਿਸੇ ਨੇ। ਉਹ ਕੋਠੇ ਤੇ ਚੜ੍ਹਦਾ, ਰਾਈਫਲ ਲੈ ਕੇ ਠਾਂ ਠਾਂ ਠਾਂ। ਉਹ ਭੈਣ ਦੇ ਕੰਨ ਖੋਲ੍ਹਦਾ ਹੈ ਕਿ ਭੈਣੇ ਮੰਗੀਏਗਾ। ਤੇ ਸਵੇਰੇ ਤੜਕੇ ਭੈਣ ਜਾ ਵੱਜਦੀ ਹੈ ਤੇ ਉਹਨੂੰ ਵਿਆਹ ਤੇ ਲੈ ਆਉਂਦੀ, ਉਹ ਤਾਂ ਤਿਆਰ ਹੀ ਬੈਠਾ ਸੀ। ਅੱਜ ਬਈ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਵਾਲੇ ਤਿਆਰ ਹੀ ਬੈਠੇ ਆ। ਉਹ ਵਿਚਾਰੇ ਸੱਥਾਂ 'ਚ ਬਹਿ ਕੇ ਗੱਲਾਂ ਕਰਦੇ, ਮੁੰਡਾ ਤਾਂ ਚੰਗਾ ਯਾਰ, ਆਪਦੇ ਬਾਪੂ ਦੇ ਗਿਆ, ਸਿਰੇ ਲਾਤੀ ਨੇ ਜੱਟ ਨੇ, ਟਿਕਟ ਲੈ ਆਇਆ। ਤੇ ਫਿਰ ਜਦੋਂ ਵੋਟਾਂ ਦੀ ਗੱਲ ਆਉਂਦੀ, ਉਹ ਕਹਿੰਦਾ ਯਾਰ ਵੋਟਾਂ ਤਾਂ ਪਾਉਣ ਨੂੰ ਜੀ ਕਰਦਾ, ਪਰ ਕਵੇ ਤਾਂ ਸਹੀ, ਕਹਿੰਦੇ ਹੀ ਨਹੀਂ ਤੁਸੀਂ ਯਾਰ। ਹੁਣ ਇੱਕ ਗੱਲ ਸੁਣ ਲਓ, ਇਹ ਬਾਪੂ ਦਾ ਸੁਪਨਾ ਅੱਗੇ ਤਾਂ ਮੇਰਾ ਸੀਗਾ, ਤੁਸੀਂ ਠੋਕਤਾ। ਐਮਪੀ ਬਾਪੂ ਕਹਿੰਦਾ ਸੀ ਬਣਨਾ। ਹੁਣ ਉਹ ਬੰਦੇ ਹੱਥ ਖੜੇ ਕਰਿਓ ਜਿਹੜੇ ਆਪਦੇ ਪਿੰਡ ਦੇ ਘਰ ਘਰ ਜਾ ਕੇ ਜੀਰਾ ਸਾਹਿਬ ਨੂੰ ਸੱਚੀ ਤੇ ਸੁੱਚੀ, ਹੱਥ ਉਹ ਖੜੇ ਕਰਿਓ ਸਾਰੇ। ਬੋਲੇ ਸੋ ਨਿਹਾਲ।
ਲੈ ਵੀ ਜਿੰਨਿਆਂ ਨੇ ਹੱਥ ਖੜ੍ਹੇ ਕਰਤੇ, 50,000 ਤੇ ਜਿੱਤੂ ਜੀਰੇ ਹਲਕੇ ਤੋਂ, ਤੁਹਾਨੂੰ ਦੱਸਦਾ। 50,000 ਦੀ ਲੀਡ ਹੋ ਗਈ। ਔਰ ਇੱਕ ਮੇਰੀ ਬੇਨਤੀ ਸੁਣ ਲਓ, ਅੱਜ ਦੌਰੇ ਪੱਗ ਆ, ਅੱਜ ਜੀਰੇ ਦੀ ਪੱਗ ਨਹੀਂ ਹੈ, ਨੌ ਹਲਕਿਆਂ ਦੀ ਪੱਗ ਆ, ਨੌ ਹਲਕਿਆਂ ਦੀ ਪੱਗ ਆ। ਔਰ ਵਾਅਦਾ ਕਰਦਾ, ਇਹ ਜਿਹੜੀ ਖਡੂਰ ਸਾਹਿਬ ਸੀਟ ਆ, ਇਹ ਗੁਰੂਆਂ ਦੀ ਚਰਨ ਛੋਹ ਧਰਤੀ ਆ, ਇਹਨੂੰ ਹੈਰੀਟੇਜ ਦਾ ਦਰਜਾ ਦਿਵਾਉਣਾ ਮੇਰਾ ਕੰਮ ਆ। ਇਹਨੂੰ ਹੈਰੀਟੇਜ ਦਾ, ਖਡੂਰ ਸਾਹਿਬ ਨੂੰ ਦਰਜਾ ਦਿਵਾਵਾਂਗਾ। ਔਰ ਇਹਦੇ ਨਾਲ ਨਾਲ ਤੁਹਾਡੇ ਨਾਲ ਵਾਅਦਾ ਕਰਦਾ, ਜਿਤਾਓ, ਭੇਜੋ ਕਿ ਜਿਹੜਾ ਚਾਹੇ ਬੰਦੀ ਸਿੰਘਾਂ ਦੀ ਗੱਲ ਆ, ਚਾਹੇ ਸਿੱਧੂ ਮੂਸੇਵਾਲੇ ਦੀ ਗੱਲ ਆ, ਚਾਹੇ ਸ਼ੁਭਕਰਨ ਦੀ ਗੱਲ ਆ, ਚਾਹੇ ਕਿਸੇ ਦੀ ਗੱਲ ਆ, ਚਾਹੇ NSA ਦੀ ਗੱਲ ਆ, ਇਹ ਇੰਦਰਜੀਤ ਸਿੰਘ ਜੀਰਾ ਦਾ ਪੁੱਤ ਹੀ ਪਾਰਲੀਮੈਂਟ 'ਤੇ ਜਾ ਕੇ ਬੋਲ ਸਕਦਾ। ਬਾਕੀ ਕਿਸੇ ਤੋਂ ਤਾਂ ਨਾਕੇ ਤੇ ਮੋਟਰਸਾਈਕਲ ਵੀ ਨਹੀਂ ਛੁੱਟਣਾ, ਇਹ ਜ਼ਰੂਰ ਹਿਸਾਬ ਲਾ ਲਿਓ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਗੱਲ ਇਹ ਆ ਕਿ ਹੁਣ ਬੇਨਤੀ ਆ ਤੁਹਾਡੇ ਚਰਨਾਂ 'ਚ, ਤਕੜੇ ਹੋ ਕੇ ਘਰ ਘਰ ਜਾਓ, ਵੋਟਾਂ ਕਹੋ। ਔਰ ਜਿੱਦਣ ਵੋਟਾਂ ਪੈਣੀਆਂ, ਉਦਣ ਇੱਕ ਛੋਟਾ ਜਿਹਾ ਕੰਮ ਕਰਕੇ ਜਾਣਾ। ਉਦਣ ਇੱਕ ਪਰੌਂਠਿਆਂ ਦਾ ਤੇ ਚਾਹ ਦਾ ਲੰਗਰ ਲਾਉਣਾ ਤੁਸੀਂ ਸਾਰਿਆਂ ਨੇ, ਆਲੂ ਵਾਲੇ ਪਰੌਂਠੇ ਤੇ ਚਾਹ। ਆਲੂ ਵਾਲੇ ਪਰੌਂਠਿਆਂ 'ਚ
ਸੇਵਾ ਨਿਭਾਈ ਸਾਰੇ ਪ੍ਰੈਸ ਵਾਲੇ ਵੀਰ, ਜਦੋਂ ਤੋਂ ਹੀ ਇਹ ਪੰਡਾਲ ਸਜਿਆ ਹੈ, ਉਦੋਂ ਤੋਂ ਸੇਵਾ ਨਿਭਾ ਰਹੇ ਨੇ ਸਾਡੇ ਸਤਿਕਾਰਯੋਗ ਵੀਰ, ਸਾਡੇ ਪ੍ਰੈਸ ਵਾਲੇ ਭਰਾ, ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।